Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੇ ਕੁਝ ਮਸਲੇ, ਅੱਜ ਦੀਆਂ ਕੁਝ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। Toronto ਦੇ ਵਿੱਚ ਸੇਂਟ ਪਾਲ ਇੱਕ ਰਾਈਡਿੰਗ ਆ, ਉਹਦੇ ਵਿੱਚ ਇਲੈਕਸ਼ਨ ਹੋਣੀ ਆ। ਇਲੈਕਸ਼ਨ ਬਹੁਤ ਮਹੱਤਵਪੂਰਨ ਮੰਨੀ ਜਾ ਰਹੀ ਆ। ਉਹਦਾ ਕਾਰਨ ਇਹ ਹੈ ਕਿ ਕੈਰੋਲਿਨ ਬੈਨਟ ਉੱਥੇ ਬਹੁਤ ਵੱਡੇ ਇੱਕ ਪੋਲੀਟੀਸ਼ੀਅਨ ਹੋਏ ਆ, ਬੜਾ ਲੰਬਾ ਸਮਾਂ ਇਹ ਮੈਂਬਰ ਪਾਰਲੀਮੈਂਟ ਰਹੇ ਆ, ਕਈ ਦਹਾਕਿਆਂ ਤੱਕ ਇਹਨਾਂ ਨੇ ਜਿਹੜੀ ਇਹਨੇ ਉੱਥੇ Toronto ਸੇਂਟ ਪਾਲ ਰਾਈਡਿੰਗ ਨੂੰ ਇਹਨੇ ਰਿਪਰੈਜ਼ੈਂਟ ਕੀਤਾ ਆ ਬੈਨਟ ਨੇ, ਤੇ ਲਿਬਰਲ ਪਾਰਟੀ ਕੈਨੇਡਾ ਦੀ ਵੱਡੀ ਲੀਡਰ ਰਹੀ ਆ। ਹੁਣ ਇਸ ਥਾਂ ਦੇ ਉੱਤੇ ਜਿਹੜੀਆਂ ਕਈ ਮਿਨਿਸਟਰੀਅਲ ਪੋਜੀਸ਼ਨ ਦੇ ਉੱਤੇ, Minister of Indigenous and Northern Affairs, ਇਹ ਬੀਬੀ ਨੇ ਕਾਫੀ ਐਡਵੋਕੇਸੀ ਕੀਤੀ ਹੈ ਜਿਹੜੇ ਇੰਡੀਜੀਨੀਅਸ ਇਸ਼ੂਜ਼ ਆ ਉਹਨਾਂ ਨੂੰ ਲੈ ਕੇ, ਤੇ ਕਾਫੀ ਅਹੁਦਿਆਂ ਦੇ ਉੱਤੇ ਬੜਾ ਲੰਬਾ ਸਮਾਂ ਇਹ ਉੱਥੇ ਰਹੀ ਹੈ। ਉਹਦੇ ਤੋਂ ਬਾਅਦ ਹੋਇਆ ਕੀ ਆ, ਇਹ ਜਿਹੜੀ ਰਾਈਡਿੰਗ ਆ ਹੁਣ ਉਹਨੇ ਰਿਟਾਇਰਮੈਂਟ ਲੈ ਲਈ, ਉਹਨੇ ਰਿਜ਼ਾਈਨ ਕਰ ਦਿੱਤਾ ਪਿਛਲੇ ਸਮੇਂ ਦੇ ਵਿੱਚ, ਤੇ ਉਹਨੇ ਕਿਹਾ ਵੀ ਮੈਂ ਇੱਥੋਂ ਹੁਣ ਛੱਡ ਦੇਣਾ। ਹੁਣ ਛੱਡ ਦੇਣਾ ਤੇ ਉਹ ਸੀਟ ਖਾਲੀ ਹੋ ਗਈ, ਹੁਣ ਉੱਥੇ ਬਾਈ ਇਲੈਕਸ਼ਨ ਹੋਣੀ ਆ। ਇਹ ਸੀਟ ਜਿਹੜੀ ਇਹਨੂੰ ਬੈਲਵੈਦਰ ਸੀ ਰਾਈਡਿੰਗ ਕਹਿੰਦੇ ਅਸਲ ਦੇ ਵਿੱਚ। ਮਤਲਬ ਇਹ ਆ ਕਿ ਕੁਛ ਰਾਈਡਿੰਗ ਜਿਹੜੀਆਂ ਨਾ, ਇਹੋ ਜਿਹੀਆਂ ਰਾਈਡਿੰਗ ਹੁੰਦੀਆਂ ਦੇਸ਼ ਦੇ ਵਿੱਚ ਜਿਹੜੀਆਂ ਨੂੰ ਜਿੱਦਾਂ ਆਪਾਂ ਦਾਲ ਦੇ ਵਿੱਚੋਂ ਦਾਣਾ ਟੋਹਣਾ ਹੋਵੇ ਨਾ, ਤੇ ਉਹ ਜਦੋਂ ਚੈੱਕ ਕਰਦੇ ਆ ਵੀ ਦਾਲ ਪੱਕੀ ਆ, ਸਾਰੀ ਰਿੱਝ ਗਈ ਕਿ ਨਹੀਂ, ਉਹ ਇੱਕ ਦਾਣਾ ਦੇਖ ਲੈਂਦੇ, ਪਤਾ ਲੱਗ ਜਾਂਦਾ। ਇਹ ਉਹ ਦਾਣਾ ਹੁੰਦੀਆਂ ਸੀਟਾਂ। ਹਰ ਵਾਰੀ ਇਹ ਸੀਟ ਨੂੰ ਇਦਾਂ ਕੱਢਦੇ ਆ ਵੀ ਆਹ ਸੀਟ ਐਤਕੀ ਜਿਹੜੀ ਬਲਵੈਦਰ ਰਾਈਡਿੰਗ ਆ ਜਾਂ ਆਹ ਕੀ ਰਾਈਡਿੰਗਸ ਨੇ, ਹਰ ਹਰ ਇਲੈਕਸ਼ਨ ਦੇ ਵਿੱਚ ਉਹ ਵੱਖਰੀਆਂ ਹੁੰਦੀਆਂ। ਇਹਦਾ ਮਤਲਬ ਇਹ ਹੁੰਦਾ ਕਿ ਜਿਹੜੀ ਪਾਰਟੀ ਦੀ ਇਸ ਰਾਈਡਿੰਗ ਦੇ ਵਿੱਚੋਂ ਚੜ੍ਹਤ ਆ, ਉਹ ਓਵਰਆਲ ਉਹਦੀ ਚੜ੍ਹਤ ਆ ਪੂਰੇ ਕੈਨੇਡਾ ਦੇ ਵਿੱਚ ਹੀ, ਤੇ ਪੰਜ ਸੱਤ ਜਾਂ ਕੁਛ ਇਦਾਂ ਦੀਆਂ ਰਾਈਡਿੰਗਸ ਹੁੰਦੀਆਂ। ਇਹ ਜਿਹੜੀ ਸੇਂਟ ਪਾਲ ਰਾਈਡਿੰਗ ਹੈ Toronto ਦੇ ਵਿੱਚ, ਇਹ ਇੱਕ ਇਹੋ ਜਿਹੀ ਰਾਈਡਿੰਗ ਆ, ਮਤਲਬ ਇੰਡੀਕੇਟਿਵ ਆ ਕਿ ਜਿਹੜੇ ਪੋਲੀਟੀਕਲ ਟ੍ਰੈਂਡ ਕਿੱਧਰ ਨੂੰ ਜਾਣਗੇ ਤੇ ਇਹਦੀ ਇਲੈਕਸ਼ਨ ਓਵਰਆਲ ਕਿੱਦਾਂ ਹੋਣਗੀਆਂ ਜਾਂ VOTING pattern ਜਿਹੜਾ ਆ ਇਸ ਰਾਈਡਿੰਗ ਦੇ ਵਿੱਚ ਬਹੁਤ ਕਲੋਜ਼ਲੀ, ਮਤਲਬ ਕਹਿ ਲਓ ਕਿ ਉਹ ਤਸਵੀਰ ਹੁੰਦੀ ਆ ਓਵਰਆਲ ਇਲੈਕਸ਼ਨ ਦੇ ਰਿਜ਼ਲਟ ਦੀ। ਮਤਲਬ ਜੇ ਤੇ ਇਸ ਰਾਈਡਿੰਗ ਵਿੱਚੋਂ ਇਸ ਵਾਰੀ ਐਨਡੀਪੀ ਜਿੱਤ ਜਾਂਦੀ ਹੈ ਤਾਂ ਮੰਨ ਲਿਆ ਜਾਊਗਾ ਕਿ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਐਨਡੀਪੀ ਜਿੱਤਣੀ ਹੈ। ਜੇ ਇੱਥੋਂ ਲਿਬਰਲ ਜਿੱਤ ਜਾਂਦੇ ਆ ਤਾਂ ਮੰਨ ਲਿਆ ਜਾਊਗਾ ਕਿ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਲਿਬਰਲ ਜਿੱਤਣੇ ਆ, ਤੇ ਜੇ ਕੰਜ਼ਰਵੇਟਿਵ ਜਿੱਤ ਜਾਂਦੇ ਆ ਤਾਂ ਫਿਰ ਮੰਨ ਲਿਆ ਜਾਊਗਾ ਕਿ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਕੰਜ਼ਰਵੇਟਿਵ ਦੇ ਜਿੱਤਣ ਦੇ ਕਾਫੀ ਚਾਂਸ ਆ। ਹੁਣ ਇਸ ਸੇਂਟ ਪਾਲ ਦੇ ਉੱਤੇ ਜਿਹੜੀ ਖਾਸ ਤੌਰ ਦੇ ਉੱਤੇ ਇੱਥੇ ਦੀ ਜਿਹੜੀ ਰਾਈਡਿੰਗ ਦੇ ਉੱਤੇ ਇਹ ਰਹਿਣਾ, ਲਿਬਰਲ ਪਾਰਟੀ ਕੈਂਪੇਨ ਕਰ ਰਹੀ ਆ ਬਹੁਤ ਵੱਡੇ ਪੱਧਰ ਦੇ ਉੱਤੇ Toronto ਦੀ ਸੇਂਟ ਪਾਲ ਦੇ ਉੱਤੇ, ਕਿਉਂਕਿ ਜੂਨ 24 ਨੂੰ ਇੱਥੇ ਇਲੈਕਸ਼ਨ ਹੋਣੀ ਆ। ਹੁਣ ਰੌਲਾ ਇਹ ਆ ਕਿ ਇਸ ਵੇਲੇ ਇਦਾਂ ਮੰਨਿਆ ਜਾ ਰਿਹਾ, ਦੇਖੋ ਇਹ ਦੇਖਣ ਦੇ ਲਈ ਵੀ ਕਿਹੜੀ ਰਾਈਡਿੰਗ ਦੇ ਉੱਤੋਂ ਜਾਂ ਸਰਕਾਰ ਕਿਹਦੀ ਬਣਨੀ ਆ, ਕਈ ਢੰਗ ਤਰੀਕੇ ਹੋ ਸਕਦੇ ਆ। ਇੱਕ ਢੰਗ ਤਰੀਕਾ ਇਹ ਵੀ ਆ ਕਿ ਜਿਹੜੇ ਸਰਵੇ ਕਰਾਏ ਜਾਂਦੇ ਆ, ਜਾਂ ਕਹਿ ਲਓ ਤੁਸੀਂ ਜਿਹੜੀਆਂ ਵੱਖ-ਵੱਖ ਏਜੰਸੀਜ਼ ਆ ਉਹ ਸਰਵੇ ਕਰਦੀਆਂ ਤੇ ਉਹ ਸਰਵੇ ਦੇ ਵਿੱਚੋਂ ਫਿਰ ਕੱਢ ਕੇ ਦੱਸਦੀਆਂ ਕਿ ਆਹ ਜਿਹੜੀ ਸੀਟ ਆ ਇਹ ਇਸ ਤਰੀਕੇ ਦੇ ਨਾਲ ਹੋ ਸਕਦੀ ਆ ਜਾਂ ਆਹ ਜਿਹੜੀ ਸੀਟ ਆ ਇਹ ਇਸ ਤਰੀਕੇ ਦੇ ਨਾਲ ਹੋ ਸਕਦੀ ਆ। ਇੱਕ ਤਰੀਕਾ ਤਾਂ ਉਹ ਹੈਗਾ ਜਿੱਥੋਂ ਪਤਾ ਲੱਗ ਜਾਂਦਾ। ਇੱਕ ਫਿਰ ਇਹ ਕੁਛ ਇੱਦਾਂ ਦੇ ਕੀ ਪੁਆਇੰਟ ਹੁੰਦੇ ਜਾਂ ਬਾਈ ਇਲੈਕਸ਼ਨਸ ਹੁੰਦੀਆਂ ਆ। ਹੁਣ ਇੱਥੇ ਖਾਸ ਤੌਰ ਤੇ ਫੋਕਸ ਆ, ਥੋੜ੍ਹੇ ਦਿਨ ਰਹਿ ਗਏ, 24 ਜੂਨ ਨੂੰ ਇੱਥੇ ਵੋਟਾਂ ਪੈ ਜਾਣੀਆਂ ਤੇ ਨਾਲ ਹੀ ਪਤਾ ਲੱਗ ਜਾਣਾ ਵੀ ਕਿੱਧਰਲੇ ਪਾਸੇ ਨੂੰ ਗੱਲਬਾਤ ਗਈ ਆ। ਲਿਬਰਲ ਦੀ ਸਟ੍ਰੈਟਜੀ ਹੈ ਪ੍ਰਾਈਮ ਮਿਨਿਸਟਰ ਜਸਟਿਨ ਟਰੂਡੋ ਤੇ ਇਹਨਾਂ ਦੇ ਮਿਨਿਸਟਰ ਉਹ ਸਪੋਰਟ ਕਰ ਰਹੇ ਆ ਲਿਬਰਲ ਕੈਂਡੀਡੇਟ ਉੱਥੋਂ ਲੈਸਲੀ ਚਰਚ ਦੀ ਕਿ ਉਹ ਇੱਥੇ ਆਪਣੀ ਸੀਟ ਦੇ ਉੱਤੇ ਆਪਣਾ ਹੋਲਡ ਰੱਖ ਸਕਣ Toronto ਸੇਂਟ ਪੌਲਸ ਦੇ ਉੱਤੇ। ਤੇ ਰਾਈਡਿੰਗ ਬੜੇ ਲੰਬੇ 90s ਤੋਂ ਇਹ ਰਾਈਡਿੰਗ ਲਿਬਰਲ ਦੀ ਆ, ਮਤਲਬ ਲਿਬਰਲ ਦੀ ਇਹ ਰਾਈਡਿੰਗ ਆ, ਇੱਥੋਂ ਲਿਬਰਲ ਹੀ ਜਿੱਤਦੀ ਰਹੀ ਆ। ਤੇ ਇਹ ਸਾਬਕਾ ਜਿਹੜਾ ਪਹਿਲਾਂ ਜ਼ਿਕਰ ਕਰਕੇ ਹਟੇ ਆ ਅਸੀਂ, ਜਿਹੜੀ ਕੈਬਨਿਟ ਮਿਨਿਸਟਰ ਕੈਰਲਨ ਬੈਨਟ, ਉਹਦੀ ਰਾਈਡਿੰਗ 97 ਤੋਂ ਲੈ ਕੇ 24 ਤੱਕ ਇੱਥੇ ਰਹੇ ਆ। ਕੰਜ਼ਰਵੇਟਿਵ ਆਪਣਾ ਚੈਲੰਜ ਦੇ ਰਹੇ ਆ। ਦੂਜੇ ਪਾਸੇ ਡੌਨ ਸਟੀਵਰਟ ਨੇ ਜਿਹੜੇ ਚੈਲੰਜ ਕਰ ਰਹੇ ਇਹਨਾਂ ਨੂੰ ਇਸ ਸੀਟ ਦੇ ਉੱਤੇ ਕੰਜ਼ਰਵੇਟਿਵ ਵੱਲੋਂ। ਤੇ ਇਸੇ ਤਰ੍ਹਾਂ ਜਿਹੜੀ ਉੱਥੇ ਹੋਰ ਕੰਜ਼ਰਵੇਟਿਵ ਦੇ ਨਾਲ ਨਾਲ NDP, green party ਤੇ ਜਿਹੜੀ PPC ਆ, ਉਹਨਾਂ ਦੇ ਵੀ ਇੱਥੋਂ ਕੈਂਡੀਡੇਟ ਹੈਗੇ ਆ। ਪੀਪਲਜ਼ ਪਾਰਟੀ ਆਫ ਕੈਨੇਡਾ ਦੇ ਵੀ ਇੱਥੋਂ ਕੈਂਡੀਡੇਟ ਨੇ। ਪੋਲਿੰਗ ਐਕਸਪਰਟ ਇਸ ਵੇਲੇ ਇਹ ਕਹਿ ਰਹੇ ਆ ਕਿ ਰਾਈਡਿੰਗ ਜਿਹੜੀ ਆ ਇਹ ਥੋੜ੍ਹਾ ਜਿਹਾ ਐਡਵਾਂਟੇਜ ਇਹਦਾ ਲਿਬਰਲ ਵੱਲੋਂ ਹੈਗਾ, ਪਰ ਗੱਲ ਪਲਟ ਵੀ ਸਕਦੀ ਹੈ। ਤੇ ਜੇ ਗੱਲ ਪਲਟ ਗਈ, ਇਹਦਾ ਮਤਲਬ ਇਹ ਹੋਊਗਾ ਕਿ ਜਿੱਦਾਂ ਕੈਨੇਡਾ ਦੇ ਵਿੱਚ ਪਿਛਲੇ ਸਾਰੇ ਸਰਵੇ, ਪਿਛਲੇ ਸਾਰੀਆਂ ਗੱਲਾਂ, ਪਿਛਲੇ ਸਾਰੇ ਹਿਸਾਬ ਕਿਤਾਬ ਇਹ ਦੱਸਦੇ ਆ ਕਿ ਐਤਕੀ ਸਰਕਾਰ ਜਿਹੜੀ, ਐਤਕੀ ਮਤਲਬ ਅਗਲੇ ਸਾਲ ਜਦੋਂ ਵੋਟਾਂ ਪੈਣੀਆਂ, ਜਿਹੜੀ ਸਰਕਾਰ ਆ ਉਹ ਕੰਜ਼ਰਵੇਟਿਵ ਦੀ ਬਣਨੀ ਆ, ਤੇ ਇਹ ਸੀਟ ਜੇ ਲਿਬਰਲ ਦੇ ਹੱਥੋਂ ਚਲੇ ਗਈ, ਇਹਦਾ ਮਤਲਬ ਸਾਫ਼ ਹੋਊਗਾ ਕਿ ਸਰਕਾਰ ਜਿਹੜੀ ਆ ਉਹ ਕੰਜ਼ਰਵੇਟਿਵ ਦੀ ਬਣ ਰਹੀ ਆ। ਹੁਣ ਪਹਿਲਾਂ ਜਿਹੜੀ ਪਰਫਾਰਮੈਂਸ ਰਹੀ ਆ ਲਿਬਰਲਸ ਦੀ, ਇਹ Toronto ਦੀਆਂ 25 ਦੀਆਂ 25 ਰਾਈਡਿੰਗ ਜਿੱਤਣ ਤੋਂ ਬਾਅਦ ਜਿਹੜੀ ਇਹ ਪਿਛਲੀ ਜਨਰਲ ਇਲੈਕਸ਼ਨ ਦੇ ਵਿੱਚ Toronto ਸੇਂਟ ਪੌਲਸ ਜਿਹੜੀ ਆ ਉਹ ਕਾਫੀ ਜਿਹੜੀ ਸਿਗਨੀਫੀਕੈਂਟ ਹੋ ਸਕਦੀ ਹੈ। ਇੰਪੈਕਟ ਇਹਦਾ ਇਹ ਪੈਣਾ ਆ ਕਿ ਰਾਈਡਿੰਗ ਦੇ ਨਾਲ ਫਿਰ ਜਸਟਿਨ ਟਰੂਡੋ ਦੀ ਲੀਡਰਸ਼ਿਪ ਦੇ ਉੱਤੇ ਸਵਾਲ ਪੈਦਾ ਹੋਣੇ ਸ਼ੁਰੂ ਹੋ ਸਕਦੇ ਆ। ਇੱਕ ਇੱਥੇ ਹੋਰ ਬੜੀ ਇੰਟਰਸਟਿੰਗ ਗੱਲ ਆ ਕਿ ਇਹਦਾ ਬੈਲਟ ਬਹੁਤ ਵੱਡਾ ਆ, ਲੌਂਗੈਸਟ ਬੈਲਟ ਆ ਅਸਲ ਦੇ ਵਿੱਚ। ਇਹ ਵੋਟਰਸ ਜਿਹੜੇ ਬਾਈ ਇਲੈਕਸ਼ਨ ਦੇ ਵਿੱਚ ਇੱਕ ਲੌਂਗੈਸਟ ਬੈਲਟ ਉਹਨਾਂ ਨੂੰ ਫੈਡਰਲ ਇਹਦੇ ਉੱਤੇ ਜਿਹੜੀ ਹਿਸਟਰੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ। 84 ਉਮੀਦਵਾਰ ਖੜ੍ਹੇ ਆ। ਕੈਨੇਡਾ 'ਚ ਅਜੇ ਤੱਕ ਕਦੇ ਇੱਦਾਂ ਨਹੀਂ ਹੋਇਆ। ਕੈਂਡੀਡੇਟ ਦੀ ਜਿਹੜੀ ਲਿਸਟ ਆ, ਬਹੁਤ ਸਾਰੇ ਕੈਂਡੀਡੇਟ ਦੀ ਇੱਕ ਐਕਸਟੈਂਸਿਵ ਲਿਸਟ ਆ ਜਿਹੜੀ ਆਰਗੇਨਾਈਜ਼ ਇੱਕ ਕੀਤੀ ਜਾਂਦੀ ਹੈ ਕੰਪੇਨ, ਇਹਨੂੰ ਕਹਿੰਦੇ ਆ ਲੌਂਗੈਸਟ ਬੈਲਟ ਕਮੇਟੀ। ਕੈਂਪੇਨ ਅਸਲ ਦੇ ਵਿੱਚ ਕੀ ਕਰ ਰਹੀ ਆ? ਕਮੇਟੀ ਇਹ ਕਹਿਣਾ ਚਾਹੁੰਦੀ ਆ ਕਿ ਜਿਹੜੀ ਇਲੈਕਟੋਰਲ ਰਿਫਾਰਮਸ ਆਏ ਹੋਣੇ ਚਾਹੀਦੇ ਆ ਤੇ ਲੋਕਾਂ ਦੇ ਵਿੱਚ ਅਵੇਅਰਨੈਸ ਫੈਲਾਉਣੀ ਚਾਹੀਦੀ ਆ। ਇਸ ਕਮੇਟੀ ਦਾ ਇਹ ਕਹਿਣਾ ਆ ਵੀ ਕੈਨੇਡਾ ਦੇ ਇਲੈਕਸ਼ਨ ਸਿਸਟਮ ਦੇ ਵਿੱਚ ਬਹੁਤ ਸਾਰੇ ਸੁਧਾਰਾਂ ਦੀ ਲੋੜ ਆ, ਵੀ ਇਹ ਠੀਕ ਨਹੀਂ ਹੈ ਜਿੱਦਾਂ ਇੱਥੇ ਵੋਟਾਂ ਪਾਈਆਂ ਜਾਂਦੀਆਂ। ਉਹ ਹੁਣ ਗੱਲ ਤੇ ਕੋਈ ਸੁਣਦਾ ਨਹੀਂ ਤੇ ਉਹ ਕੀ ਕਰਦੇ ਆ, ਜਾਣ ਕੇ ਉਮੀਦਵਾਰ ਖੜ੍ਹੇ ਕਰ ਦਿੰਦੇ ਆ ਉੱਥੇ। ਹੁਣ ਪਾਰਟੀਆਂ ਤੇ ਤਿੰਨ ਚਾਰ ਆ ਕੈਨੇਡਾ ਦੇ ਵਿੱਚ, ਮੰਨ ਲਓ ਲਿਬਰਲਸ ਨੇ, ਦੂਜੇ ਨੰਬਰ ਦੇ ਉੱਤੇ ਕੰਜ਼ਰਵੇਟਿਵ ਨੇ, ਤੀਜੇ ਨੰਬਰ ਦੇ ਉੱਤੇ ਲਾ ਲਓ NDP ਆ, ਚੌਥੇ ਨੰਬਰ ਤੇ ਗ੍ਰੀਨ ਪਾਰਟੀ ਆ, ਪੰਜਵੇਂ ਨੰਬਰ ਦੇ ਉੱਤੇ ਮੰਨ ਲਓ ਜਿਹੜੀ ਉਹ ਬਰਨੀ ਸੈਂਡਰਸ ਵਾਲੀ ਜਿਹੜੀ ਉਹ, ਮਾਫੀ ਚਾਹੁੰਦੇ ਆ, ਜਿਹੜੀ ਉਹ PPC ਆ, ਉਹ ਆ ਪੀਪਲਸ ਪਾਰਟੀ ਆਫ ਕੈਨੇਡਾ, ਉਹ ਹੈਗੀ ਆ। ਸੋ ਇਹਨਾਂ ਸਾਰਿਆਂ ਦੇ ਵਿੱਚ ਹੁਣ 84 ਉਮੀਦਵਾਰ ਕਿੱਥੋਂ ਆ ਗਏ? ਇਹ ਜਾਣ ਬੁੱਝ ਕੇ ਖੜ੍ਹੇ ਕੀਤੇ ਜਾਂਦੇ ਆ, ਉਹ ਲਿਸਟ ਲੰਬੀ ਕੀਤੀ ਜਾਂਦੀ ਹੈ। ਇਲੈਕਸ਼ਨ ਤੇ ਕੋਈ ਵੀ ਲੜ ਸਕਦਾ, ਜਿੱਤੇ ਨਾ ਜਿੱਤੇ, ਪਰ ਹੁਣ ਜਦੋਂ ਕੋਈ ਵੋਟਰ ਜਿਹੜਾ ਉਹ ਦੇਖੂਗਾ ਉਹ ਉਹਨੂੰ ਲਿਸਟ ਨੂੰ ਕਿ 84 ਉਮੀਦਵਾਰ ਇੱਥੇ ਕਿੱਦਾਂ ਆ ਗਏ, ਤਾਂ ਉਹਦਾ ਧਿਆਨ ਜਾਊਗਾ ਵੀ ਐਡਾ ਲੰਬਾ ਬੈਲਟ, 84 ਕਿੱਥੋਂ ਆ ਗਏ? ਫਿਰ ਉਹ ਗੱਲ ਹੋਊਗੀ ਵੀ ਕਿਤੇ ਨਾ ਕਿਤੇ ਸਿਸਟਮ ਦੇ ਵਿੱਚ ਸੁਧਾਰ ਕਰਨ ਦੀ ਲੋੜ ਆ। ਸੋ ਇਹ ਇੱਕ ਜਿਹੜੇ ਇਹ ਇਹਨਾਂ ਦਾ ਜਿਹੜੀ ਕਮੇਟੀ ਜਿਹੜੀ ਇਹ ਕੰਮ ਕਰਦੀ ਆ, ਔਰ ਇੱਥੇ ਪਹਿਲੀ ਵਾਰੀ ਸਭ ਤੋਂ ਲੰਬਾ ਬੈਲਟ ਆ ਰਿਹਾ, ਲੌਂਗੈਸਟ ਬੈਲਟ ਕਮੇਟੀ ਆ ਇਹ। ਇਹਦੇ ਵਿੱਚ ਕਾਫੀ ਲੋਕ ਨੇ ਇਹਨਾਂ ਦੇ, 12,000 ਦੇ ਕਰੀਬ ਜਿਹੜੇ ਕੈਂਡੀਡੇਟ ਨੋਮੀਨੇਸ਼ਨ ਸਿਗਨੇਚਰ ਹੋਏ ਆ, ਤੇ ਜਿਹੜਾ ਸਿੱਧਾ ਸਿੱਧਾ ਮੈਸੇਜ ਜਾਂਦਾ ਵੀ ਇਹਦਾ ਰਿਫਾਰਮਸ ਹੋਣਾ ਚਾਹੀਦਾ, ਕੋਈ ਨਾ ਕੋਈ ਸੁਧਾਰ ਹੋਣੇ ਚਾਹੀਦੇ ਆ। ਸੋ ਬਾਈ ਇਲੈਕਸ਼ਨ ਜਿਹੜੀ 24 ਜੂਨ ਨੂੰ ਹੋਣੀ ਆ, ਬਹੁਤ ਵੱਡਾ ਇੰਪੈਕਟ ਇਹਦਾ ਕੈਨੇਡਾ ਦੇ ਪੋਲੀਟੀਕਲ ਲੈਂਡਸਕੇਪ ਦੇ ਉੱਤੇ ਪੈ ਸਕਦਾ ਆ। ਤੇ ਕੈਬਨਿਟ ਮਿਨਿਸਟਰ ਚਾਹੇ ਉਹ ਅਨੀਤਾ ਆਨੰਦ ਹੋਣ ਤੇ ਚਾਹੇ ਸਾਡੇ ਇੱਥੋਂ ਵੈਨਕੂਵਰ ਤੋਂ ਕ੍ਰਿਸਟੀਆ ਫਰੀਲੈਂਡ ਹੋਣ, ਖਾਸ ਤੌਰ ਦੇ ਉੱਥੇ ਜਾ ਕੇ ਇਹ ਸਮਾਂ ਕੱਢ ਰਹੇ ਆ। ਤੇ ਇੱਕ ਅਟੈਂਪਟ ਲਿਬਰਲ ਦੀ, ਇਹਨਾਂ ਦਾ ਬੜੀ ਲੰਬੀ ਜਿਹੜੀ ਇਹ ਸਾਂਭੀ ਹੋਈ ਸੀਟ ਇਹਨਾਂ ਦੀ, ਉਹਦੇ ਤੇ ਇੱਕ ਵਾਰੀ ਦੁਬਾਰਾ ਫੇਰ ਮਤਲਬ ਜਸਟਿਨ ਟਰੂਡੋ ਆਪਣੇ 13 ਮੰਤਰੀਆਂ ਦੇ ਨਾਲ ਇੱਥੇ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਹਮਲਾ ਕੀਤਾ ਆ ਇਹਨੂੰ 24 ਜੂਨ ਨੂੰ ਵੋਟਾਂ ਨੂੰ ਜਿੱਤਣ ਦੇ ਲਈ, ਤੇ ਇਹ ਇੱਕ ਬੜੀ ਦਿਲਚਸਪ ਦੌੜ ਹੋਊਗੀ। ਹਾਲਾਂਕਿ ਕਿਸੇ ਪਾਸੇ ਵੀ ਜਾ ਸਕਦੀ ਹੁੰਦੀ ਆ, ਮਾਹਰ ਕਹਿੰਦੇ ਆ ਹੈ 50-50, ਪਰ ਥੋੜ੍ਹਾ ਜਿਹਾ ਲਿਬਰਲ ਦਾ ਹੱਥ ਉੱਤੇ ਆ। ਪਰ ਇਹ ਸਾਰੇ ਕੁਛ ਦੇ ਬਾਵਜੂਦ ਜਿਹੜਾ ਇਹਨਾਂ ਦਾ ਬੜਾ ਸਟਰੋਂਗ ਹੋਲਡ ਰਿਹਾ ਇਸ ਥਾਂ ਦੇ ਉੱਤੇ, ਉਹ 97 ਤੋਂ ਲੈ ਕੇ 24 ਤੱਕ। ਤੇ ਇਹ ਜਿਹੜੇ ਕੈਰਲਨ ਬੈਨਟ ਆ, ਉਹਨਾਂ ਦੇ ਨਾਂ ਦੇ ਉੱਤੇ ਸੀਟ, ਤੇ ਇਹਨੇ 8 ਵਾਰੀ ਲਗਭਗ ਰਫਲੀ ਜਿਹੜੀ ਇਹ ਹੈਗੀ ਆਪਣੇ ਸੀਟ ਛੱਡ ਕੇ ਗਏ ਨੇ। ਕੈਰਲਨ ਬੈਨਟ 8 ਵਾਰੀ ਇਹ ਮੋਟੇ ਤੌਰ ਦੇ ਉੱਤੇ ਇਲੈਕਸ਼ਨ ਜਿੱਤੀ ਆ। ਫੈਡਰਲ ਲਿਬਰਲਸ ਜਿਹੜੇ ਹਾਊਸ ਆਫ ਕਾਮਨਸ ਦੇ ਵਿੱਚ 34 ਸੀਟਾਂ ਦੇ ਨਾਲ ਤੀਜੇ ਨੰਬਰ ਦੇ ਉੱਤੇ ਰਹੇ, ਉਦੋਂ ਵੀ ਇਹ ਸੀਟ ਇਹਨਾਂ ਨੇ ਕੱਢ ਲਈ ਸੀ। ਦੇਖੋ ਕੀ ਬਣਦਾ 24 ਜੂਨ ਨੂੰ, ਦਿਨ ਥੋੜ੍ਹੇ ਰਹਿ ਗਏ ਆ ਤੇ ਉਹਦੇ ਤੋਂ ਬਾਅਦ ਫਿਰ ਇਹ ਫੈਸਲਾ ਹੋ ਜਾਣਾ। ਤੇ ਨਾਲ ਹੀ ਜਿਵੇਂ ਪਹਿਲਾਂ ਦੱਸਿਆ ਕਿ ਕੁਝ ਕੀ ਸਟੇਟਾਂ, ਕੀ ਜਿਹੜੀਆਂ ਰਾਈਡਿੰਗਸ ਹੁੰਦੀਆਂ, ਉਹਨਾਂ ਦੇ ਵਿੱਚ ਜੇ ਇਸ ਤਰੀਕੇ ਨਾਲ ਇਸ ਰਾਈਡਿੰਗ ਨੂੰ ਮੰਨਿਆ ਜਾਂਦਾ ਤੇ ਫੈਸਲਾ ਜਿਹੜਾ ਕਿਸੇ ਪਾਸੇ ਵੀ ਜਾ ਸਕਦਾ ਤੇ ਪਤਾ ਲੱਗ ਸਕਦਾ ਕਿ ਲੋਕ ਕੀ ਚਾਹੁੰਦੇ ਆ। ਅਗਲੀ ਗੱਲਬਾਤ ਇੱਕ ਇੰਡੀਜੀਨਸ ਲੋਕਾਂ ਦੀ ਸਮੱਸਿਆ। ਜਿਹੜੇ ਇੰਡੀਜੀਨਸ ਲੋਕ ਨੇ, ਇਹ ਆਪਣੀ ਭਾਸ਼ਾ ਦੇ ਪ੍ਰਤੀ ਬਹੁਤ ਸੁਚੇਤ ਹੋ ਗਏ ਨੇ, ਜਾਂ ਪਿਛਲੇ ਸਮੇਂ ਦੇ ਵਿੱਚ ਬਹੁਤ ਲੰਬਾ ਸਮਾਂ ਹੋਇਆ ਇਹਨਾਂ ਦੇ ਨਾਲ ਧੱਕਾ ਬਹੁਤ ਹੋਇਆ। ਅੰਗਰੇਜ਼ੀ ਦੇ ਨਾਂ ਥੱਲੇ ਇਹਨਾਂ ਦੀ ਆਪਣੀ ਭਾਸ਼ਾ ਖੋਹ ਲਈ ਇਹਨਾਂ ਕੋਲੋਂ। ਇਹਨਾਂ ਦੇ ਨਿਆਣੇ ਚੱਕ ਚੱਕ ਕੇ ਘਰਾਂ ਦੇ ਵਿੱਚੋਂ ਸਕੂਲਾਂ ਦੇ ਵਿੱਚ ਰੱਖ ਕੇ ਉਹਨਾਂ ਨੂੰ ਇਹ ਕਿਹਾ ਗਿਆ ਵੀ ਤੁਹਾਨੂੰ ਅਸੀਂ ਸੱਭਿਅਕ ਬਣਾਉਣਾ, ਤੁਹਾਨੂੰ ਸਿਵਲਾਈਜ਼ਡ ਬਣਾਉਣਾ। ਇਹਨਾਂ ਦੇ ਵਾਲ ਕੱਟ ਤੇ ਇਹਨਾਂ ਦੇ ਕੱਪੜੇ ਬਦਲ ਤੇ ਇਹਨਾਂ ਦੀ ਭਾਸ਼ਾ ਬਦਲ ਦਿੱਤੀ। ਹੁਣ ਜਦੋਂ ਜਦੋਂ ਸਮਾਂ ਲੰਘਿਆ, ਇਹ ਹੌਲੀ ਹੌਲੀ ਸੁਚੇਤ ਹੋਏ, ਇਹਨਾਂ ਨੂੰ ਪਤਾ ਲੱਗਿਆ ਕਿ ਸਾਡੀ ਭਾਸ਼ਾ ਅੰਗਰੇਜ਼ੀ ਇਕੱਲੀ ਕੈਨੇਡਾ ਦੀ ਭਾਸ਼ਾ ਨਹੀਂ, ਕਿੰਨੀਆਂ ਭਾਸ਼ਾਵਾਂ, ਕਿੰਨੇ ਦਰਜਨਾਂ ਹੋਰ ਭਾਸ਼ਾਵਾਂ ਨੇ ਇਹਨਾਂ ਦੀਆਂ ਜਿਹੜੀਆਂ ਮੂਲ ਨਿਵਾਸੀਆਂ ਦੀਆਂ ਨੇ। ਤੇ ਇਹਨਾਂ ਦਾ ਇੱਕ ਯਤਨ ਆ ਕਿ ਜਿੱਥੇ ਕਿਤੇ ਵੀ ਇਹ ਜਾਂਦੇ ਆ ਬਾਹਰ ਵੀ ਅੰਗਰੇਜ਼ੀ ਤੇ ਚਲੋ ਅਸੀਂ ਸਿੱਖ ਹੀ ਰਹੇ ਹਾਂ, ਨਾਲ ਆਪਣੀ ਭਾਸ਼ਾ ਨੂੰ ਬਚਾਈਏ। ਕਈ ਭਾਸ਼ਾਵਾਂ ਦੇ ਬਿਲਕੁਲ ਗਿਣਤੀ ਦੇ ਇਹ ਲੋਕ ਰਹਿ ਗਏ ਸੀ, ਬਿਲਕੁਲ ਗਿਣਤੀ ਦੇ ਜਿਹੜੇ ਇੰਡੀਜੀਨੀਅਸ ਲੋਕ ਨੇ, ਮਤਲਬ ਸੈਂਕੜਿਆਂ ਦੇ ਵਿੱਚ ਸਿਰਫ ਭਾਸ਼ਾ ਬੋਲਣ ਵਾਲੇ ਰਹਿ ਗਏ ਸੀ। ਉਹਨਾਂ ਦੇ ਵਿੱਚੋਂ ਕੁਝ ਫਿਰ ਅੱਗੇ ਆਏ, ਪੜ੍ਹੇ ਲਿਖੇ, ਉਹਨੇ ਆਪਣੀ ਭਾਸ਼ਾ ਨੂੰ ਸਾਂਭਿਆ, ਉਸ ਭਾਸ਼ਾ ਨੂੰ ਰਿਕਾਰਡ ਕੀਤਾ, ਉਹਨੂੰ ਅੱਗੇ ਪਹੁੰਚਾਇਆ ਤੇ ਉਹ ਬੋਲਣ ਵਾਲਿਆਂ ਦੀ ਗਿਣਤੀ ਵਧਾਈ ਵੀ ਕਿਤੇ 200 ਆ ਤੇ ਉਹਨੂੰ 600 ਕੀਤਾ, 600 ਤੋਂ 1200 ਕੀਤਾ, ਭਾਸ਼ਾ ਨੂੰ ਬਚਾ ਲਿਆ। ਕਿਊਬੈਕ ਦੇ ਵਿੱਚ ਜਿਹੜੇ ਉਹ ਲੋਕ ਨੇ, ਕਿਊਬੈਕ ਦੀ ਸਰਕਾਰ ਆ ਜਾਂ ਉੱਥੋਂ ਦੀ ਬਹੁਤ ਗਿਣਤੀ ਆ, ਉਹ ਆਪਣੀ ਫਰੈਂਚ ਭਾਸ਼ਾ ਦੇ ਨਾਲ ਬਹੁਤ ਪਿਆਰ ਕਰਦੇ ਆ ਤੇ ਉਹ ਕਿਸੇ ਨੂੰ ਨੇੜੇ ਤੇੜੇ ਨਹੀਂ ਆਉਣ ਦਿੰਦੇ ਜਿਹੜਾ ਕੋਈ ਹੋਰ ਭਾਸ਼ਾ ਦੇ ਵਿੱਚ ਗੱਲ ਕਰੇ, ਅੰਗਰੇਜ਼ੀ ਉੱਥੇ ਨਹੀਂ ਚੱਲਦੀ। ਉਹ ਕਹਿੰਦੇ ਜੇ ਸਾਡੇ ਰਹਿਣਾ ਫਰੈਂਚ ਸਿੱਖੋ, ਨਹੀਂ ਤੇ ਕਿਤੇ ਹੋਰ ਜਾਓ। ਇਹ ਕਲੀਅਰ ਉਹਨਾਂ ਦਾ ਇੱਕ ਮੈਸੇਜ ਆ। ਤੁਸੀਂ ਉੱਥੇ ਜਾ ਕੇ ਜੇ ਗੱਲਬਾਤ ਕਰੋਗੇ ਵੀ ਫੋਨ ਦੇ ਉੱਤੇ ਕੁਛ ਤੁਹਾਨੂੰ ਐਮਰਜੈਂਸੀ ਆ ਜਾਂ ਤੁਸੀਂ ਕਿਸੇ ਨੂੰ ਉੱਥੇ ਕਾਲ ਕਰਨੀ ਆ, ਤੁਹਾਨੂੰ ਉਹ ਅੰਗਰੇਜ਼ੀ 'ਚ ਗੱਲ ਨਹੀਂ ਕਰਦੇ, ਉਹ ਫਰੈਂਚ ਦੇ ਵਿੱਚ ਹੀ ਗੱਲ ਕਰਦੇ ਆ। ਹਾਂ, ਜੇ ਤੁਸੀਂ ਉਹਨਾਂ ਨੂੰ ਇਹ ਕਹਿ ਦਿਓ ਕਿ ਮੈਂ ਟੂਰਿਸਟ ਆ ਜਾਂ ਮੈਂ ਥੋੜ੍ਹਾ ਇੱਕ ਉਹਨਾਂ ਦੀ ਲਿਮਟ ਆ 3 ਮਹੀਨੇ ਜਾਂ 6 ਮਹੀਨੇ, ਕਿ ਇੰਨੇ ਕੁ ਸਮੇਂ ਦੇ ਵਿੱਚ ਵਿੱਚ ਜੇ ਕੋਈ ਆਇਆ ਹੋਵੇ ਤੇ ਉਹਨੂੰ ਉਹ ਮੰਨ ਲੈਂਦੇ ਆ, ਉਹਦੀ ਗੱਲ ਅੰਗਰੇਜ਼ੀ 'ਚ ਸੁਣ ਲੈਂਦੇ ਆ। ਅਦਰਵਾਈਜ਼ ਜੇ ਤੁਸੀਂ ਉਹ ਤੋਂ ਜ਼ਿਆਦਾ ਸਮਾਂ ਰਹਿਣਾ ਤੇ ਫਿਰ ਤੁਹਾਨੂੰ ਅੰਗਰੇਜ਼ੀ ਛੱਡ ਕੇ ਫਰੈਂਚ ਸਿੱਖਣੀ ਪਊਗੀ। ਉਹ ਆਪਣੇ ਲਈ ਇੰਨੇ ਸਖਤ ਨੇ। ਹੁਣ ਟਕਰਾਅ ਇਹਨਾਂ ਦੋਹਾਂ ਦਾ ਪੈਦਾ ਹੋ ਗਿਆ। ਜਿਹੜੇ ਇਹ ਇੰਡੀਜੀਨੀਅਸ ਭਾਈਚਾਰੇ ਦੇ ਬੱਚੇ ਉੱਥੇ ਪੜ੍ਹਦੇ ਆ, ਉਹਨਾਂ ਨੂੰ ਉਹ ਕਹਿੰਦੇ ਤੁਸੀਂ ਫਰੈਂਚ ਸਿੱਖੋ, ਉਹ ਕਹਿੰਦੇ ਵੀ ਅਸੀਂ ਹੁਣ ਇੱਕ ਹੋਰ ਭਾਸ਼ਾ ਨਹੀਂ ਸਿੱਖ ਸਕਦੇ। ਅੰਗਰੇਜ਼ੀ ਉਹਨਾਂ ਦੀ ਆਪਣੀ ਭਾਸ਼ਾ ਨਹੀਂ ਆ, ਉਹਨਾਂ ਦੀ ਆਪਣੀ ਭਾਸ਼ਾ ਉਹਨਾਂ ਦੀ ਮਾਂ ਬੋਲੀ ਆ। ਉਹ ਕਹਿੰਦੇ ਪਹਿਲਾਂ ਤਾਂ ਤੁਸੀਂ ਸਾਨੂੰ ਅੰਗਰੇਜ਼ੀ ਸਿਖਾਈ, ਹੁਣ ਤੁਸੀਂ ਕਹਿੰਦੇ ਵੀ ਇੱਕ ਹੋਰ ਕਲੋਨੀਅਲ ਲੈਂਗੁਏਜ ਸਿੱਖੀਏ ਅਸੀਂ। ਮਤਲਬ ਤੁਹਾਡੀ ਜਿਹੜੀ ਕਲੋਨੀ, ਮਤਲਬ ਜਿਹੜੀਆਂ ਇੱਥੇ ਕਲੋਨੀਆਂ ਬਣਾਈਆਂ ਸੀ ਲੁੱਟਣ ਦੇ ਲਈ ਇਹਨਾਂ ਨੂੰ, ਉਹਨਾਂ ਦੇ ਜੇ ਅਸਿੱਧੇ ਰੂਪ ਦੇ ਵਿੱਚ ਇਸ ਗੱਲ ਨੂੰ ਸਮਝਣਾ ਹੋਵੇ ਤਾਂ ਅੰਗਰੇਜ਼ੀ ਤੇ ਇਹ ਜਿਹੜੀਆਂ ਭਾਸ਼ਾਵਾਂ ਨੇ ਲੁੱਟਣ ਵਾਲਿਆਂ ਦੀਆਂ, ਲੁਟੇਰਿਆਂ ਦੀਆਂ ਭਾਸ਼ਾਵਾਂ ਨੇ। ਜਾਂ ਇਹ ਉਹ ਕਹਿੰਦੇ ਅਸੀਂ ਕਿਉਂ ਇੱਕ ਹੋਰ ਕਲੋਨੀਅਲ ਲੈਂਗੁਏਜ ਸਿੱਖੀਏ। ਉੱਥੇ ਹੁਣ ਇਹ ਰੌਲਾ ਰੱਪਾ ਮੌਂਟਰੀਅਲ ਦੇ ਵਿੱਚ ਇਹ ਪੈਦਾ ਹੋ ਗਿਆ ਆ। ਉਹਨਾਂ ਨੇ ਆਪਣੀ ਚਿੰਤਾ ਜ਼ਾਹਰ ਕੀਤੀ ਆ। ਡਾਸਨ ਕਾਲਜ ਆ ਉੱਥੇ ਮੌਂਟਰੀਅਲ ਦੇ ਵਿੱਚ, ਉਹ ਕਹਿੰਦੇ ਵੀ ਕੁਬੈਕ ਦੇ ਵਿੱਚ ਜਿਹੜਾ ਨਵਾਂ ਲੈਂਗੁਏਜ ਚਾਰਟਰ ਆ, ਜਿਹਦੇ ਤਹਿਤ ਤੁਹਾਨੂੰ ਇੰਗਲਿਸ਼ ਦੇ ਜਿਹੜੇ ਉਹ ਹੁੰਦਾ ਜਿਹੜਾ CEGP ਜਿਹੜਾ ਹੈਗਾ ਆ, ਉਹ ਜ਼ਿਆਦਾ ਫ੍ਰੈਂਚ ਕੋਰਸਸ ਦੇ ਵਿੱਚ ਦਿੱਤਾ ਜਾਂਦਾ ਤੇ ਜਿਹੜੇ ਇੰਡੀਜੀਨੀਅਸ ਸਟੂਡੈਂਟਸ ਨੇ, ਹੁਣ ਇਸ ਗੱਲ ਦਾ ਡਰ ਆ ਕਿ ਇਹਦੇ ਨਾਲ ਉਹਨਾਂ ਦੀ ਜਿਹੜੀ ਕਲਚਰਲ ਪ੍ਰਜ਼ਰਵੇਸ਼ਨ ਦੇ ਐਫਰਟਸ ਨੇ, ਉਹਦੇ ਨੂੰ ਠੇਸ ਪਹੁੰਚੂਗੀ। ਉਹ ਕਹਿੰਦੇ ਅਸੀਂ ਤਾਂ ਆਪਣੀ ਭਾਸ਼ਾ ਬਚਾਉਣ ਲੱਗੇ ਆ, ਵੀ ਹੁਣ ਇੱਕ ਤੁਹਾਡੇ ਵਾਲੀ ਸਿੱਖ ਲਈ, ਇੱਕ ਤੁਹਾਡੇ ਵਾਲੀ ਹੁਣ ਹੋਰ ਸਿੱਖੀਏ ਅਸੀਂ, ਇੱਦਾਂ ਨਹੀਂ ਹੋ ਸਕਦਾ, ਵੀ ਇਹਦਾ ਕੁਛ ਕੀਤਾ ਜਾਵੇ। ਉਹਨਾਂ ਨੇ ਆਪਣੀ ਚਿੰਤਾ ਪ੍ਰਗਟ ਕੀਤੀ ਆ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਇੰਡੀਜੀਨੀਅਸ ਸਟੂਡੈਂਟਸ ਨੇ, ਉਹਨਾਂ ਨੂੰ ਜਿਹੜਾ ਇਹਦਾ ਲਾਅ ਦਾ ਅਸੀਂ ਵਿਰੋਧ ਕਰਦੇ ਹਾਂ ਤੇ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਇਸ ਲਾਅ ਦੇ ਲਈ ਕੁਛ ਨਾ ਕੁਛ। ਤੇ ਆਪੋਜੀਸ਼ਨ ਜਿਹੜੀਆਂ ਪਾਰਟੀਆਂ ਨੇ ਕੁਬੈਕ ਦੇ ਵਿੱਚ, ਉਹ ਸਪੋਰਟ ਕਰ ਰਹੀਆਂ ਹੈ ਕਿ ਇਹਨਾਂ ਨੂੰ ਐਗਜ਼ੈਂਪਟ ਕਰ ਦਿਓ, ਕਿ ਜਿਹੜੀਆਂ ਇਹਨਾਂ ਨੂੰ ਘੱਟੋ ਘੱਟ ਜਿਹੜੇ ਇੰਡੀਜੀਨੀਅਸ ਲੋਕ ਨੇ, ਇਹਨਾਂ ਨੂੰ ਛੱਡੋ, ਇਹਨਾਂ ਨੂੰ ਰਹਿਣ ਦਿਓ, ਇਹਨਾਂ ਨੂੰ ਆਪਣੀ ਭਾਸ਼ਾ ਸਿੱਖਣ ਦਿਓ। ਤੇ ਹੁਣ ਕਿਉਂਕਿ ਉੱਥੇ ਐਨਰੋਲਮੈਂਟ ਬਹੁਤ ਵਧੀਆ ਪਿਛਲੇ ਪੋਸਟ ਸੈਕੰਡਰੀ ਪ੍ਰੋਗਰਾਮ ਦੇ ਵਿੱਚ, ਕਿਉਂਕਿ ਉੱਥੇ ਕਾਫੀ ਗੱਲਾਂ ਕਰਕੇ, ਤੇ ਹੁਣ ਉਹ ਫਿਰ ਇਹ ਕਰ ਰਹੇ ਆ ਵੀ ਜਾਂ ਤਾਂ ਅਸੀਂ ਇਹ ਛੱਡ ਕੇ ਮੌਂਟਰੀਅਲ ਬਾਹਰ ਜਾਈਏ ਤੇ ਜਾਂ ਅਸੀਂ ਫਿਰ ਕੋਈ ਇਹਦਾ ਹੋਰ ਹੱਲ ਸੋਚੀਏ। ਉਹਨਾਂ ਦੇ ਲਈ ਇੱਕ ਜਿਹੜੀ ਵੱਡੀ ਸਮੱਸਿਆ ਇਸ ਥਾਂ ਦੇ ਉੱਤੇ ਭਾਸ਼ਾ ਦੀ ਬਣੀ ਆ। ਇੰਡੀਜੀਨਸ ਜਿਹੜੀਆਂ ਲੈਂਗੁਏਜ ਪ੍ਰੀਵੈਂਸ਼ਨ ਪ੍ਰਿਜ਼ਰਵੇਸ਼ਨਸ ਆ, ਉਹ ਇੱਕ ਚੈਲੰਜਿੰਗ ਇਸ ਵੇਲੇ ਇਹਦੇ ਵਿੱਚ ਚੀਜ਼ ਹੈਗੀ ਆ। ਚੈਲੰਜਸ ਦੇ ਬਾਵਜੂਦ ਉਹ ਸਟੂਡੈਂਟਸ ਨੇ ਜਿਹੜੇ ਉਹ ਆਪਣੀ ਇਹਨੂੰ ਕਲਚਰਲ ਪ੍ਰਿਜ਼ਰਵੇਸ਼ਨ ਕਰਨ ਦੇ ਲਈ ਰਾਈਟਸ ਜਿਹੜੇ ਕਰ ਰਹੇ ਆ ਤੇ ਕਿਸੇ ਨਾ ਕਿਸੇ ਤਰ੍ਹਾਂ ਉਹ ਬਚਾਉਣ ਦਾ ਯਤਨ ਕਰ ਰਹੇ ਆ। ਸੋ ਇੱਕ ਤਰੀਕੇ ਦੇ ਨਾਲ ਟਕਰਾਅ ਦੋਵਾਂ ਦੇ ਵਿੱਚ, ਪਰ ਇਹਨਾਂ ਸਾਰਿਆਂ ਤੋਂ ਸਿੱਖਣ ਵਾਲੀ ਗੱਲ ਇਹ ਆ ਵੀ ਇਹ ਲੋਕ ਆਪਣੀ ਮਾਤ ਭਾਸ਼ਾ ਨੂੰ ਪਿਆਰ ਕਿੰਨਾ ਕਰਦੇ ਆ। ਜੇ ਮਾਤ ਭਾਸ਼ਾ ਭਾਵੇਂ ਇਹਨਾਂ ਦੀ ਇੱਥੇ ਆ ਕੇ ਅੰਗਰੇਜ਼ੀ ਵੀ ਹੋ ਗਈ ਹੋਵੇ, ਪਰ ਜਿਹੜੀ ਇਹਨਾਂ ਦੇ ਮਾਪਿਆਂ ਦੀ ਮਾਤ ਭਾਸ਼ਾ ਸੀ ਜਾਂ ਜਿਹੜੀ ਪਿਛੋਕੜ ਦੇ ਵਿੱਚ ਇਹਨਾਂ ਦੀ ਭਾਸ਼ਾ ਪਈ ਹੈ, ਜਿਹੜੀਆਂ ਇੰਡੀਜੀਨਸ ਲੋਕਾਂ ਦੀਆਂ ਆਪਣੀਆਂ ਭਾਸ਼ਾਵਾਂ ਸੀ, ਉਹਨੂੰ ਬਚਾਉਣ ਦੇ ਲਈ ਇਹ ਕਿੰਨੇ ਸੁਚੇਤ ਨੇ ਤੇ ਕਿੰਨੇ ਜਿਹੜੇ ਸੁਚੇਤ ਯਤਨ ਇਸ ਚੀਜ਼ ਦਾ ਕਰ ਰਹੇ ਆ। ਅਗਲੀ ਗੱਲਬਾਤ ਦੋਸਤੋ ਫੂਡ ਬੈਂਕਾਂ ਬਾਰੇ। ਇੱਕ ਰੀਸੈਂਟ ਸਰਵੇ ਹੋਇਆ, ਇਹ ਸਰਵੇ ਦੱਸਦਾ ਕਿ 5 ਕੈਨੇਡੀਅਨਸ ਦੇ ਵਿੱਚੋਂ ਇੱਕ ਜਿਹੜਾ ਆ ਉਹ ਕੈਨੇਡੀਅਨ ਕਿਸੇ ਨਾ ਕਿਸੇ ਇਹੋ ਜਿਹੇ ਨੂੰ ਜਾਣਦਾ ਆ ਜਿਹਨੇ ਪਿਛਲੇ ਸਾਲ ਦੇ ਵਿੱਚ ਫੂਡ ਬੈਂਕ ਯੂਜ਼ ਕੀਤੀ ਆ। ਸਰਵੇ ਕੰਡਕਟ ਕੀਤਾ ਗਿਆ ਨੈਨੋਜ਼ ਰਿਸਰਚ ਵੱਲੋਂ। ਉਹ ਕਹਿੰਦੇ 2% ਜਿਹੜੇ ਰਿਸਪੋਂਡੈਂਟ ਨੇ, ਉਹਨਾਂ ਨੇ ਕਿਹਾ ਕਿ ਪਰਸਨਲੀ ਆਪ ਫੂਡ ਬੈਂਕ ਵਿਜ਼ਿਟ ਕਰਕੇ ਆਏ ਆ। ਲਗਭਗ ਦੁੱਗਣੇ ਜਿਹੜੇ ਨੇ, ਟਵਾਈਸ ਰਿਸਪੋਂਡੈਂਟ ਨੇ, ਉਹ ਕਿਸੇ ਨਾ ਕਿਸੇ ਪਰਿਵਾਰ ਦੇ ਮੈਂਬਰ ਨੂੰ ਜਾਣਦੇ ਆ ਜਿਹੜਾ ਫੂਡ ਬੈਂਕ ਯੂਜ਼ ਕਰਦਾ ਹੈ। 10% ਤੋਂ ਜ਼ਿਆਦਾ ਲੋਕਾਂ ਨੇ ਇਹ ਕਿਹਾ ਕਿ ਉਹਨਾਂ ਦਾ ਕੋਈ ਫਰੈਂਡ ਜਾਂ ਕੋਈ ਹੋਰ ਜਿਹੜਾ ਫੂਡ ਬੈਂਕ ਨੂੰ ਯੂਜ਼ ਕਰ ਰਿਹਾ। 72% ਰਿਸਪੋਂਡੈਂਟ ਜਿਹੜੇ ਆ, ਉਹਨਾਂ ਦਾ ਫੂਡ ਬੈਂਕ ਦੇ ਨਾਲ ਕੋਈ ਕਨੈਕਸ਼ਨ ਨਹੀਂ ਲੱਭਿਆ। ਸੋ ਰਿਸਪੋਂਡੈਂਟ ਬ੍ਰਿਟਿਸ਼ ਕੋਲੰਬੀਆ ਦੇ ਵਿੱਚੋਂ ਲੈ ਕੇ ਐਟਲਾਂਟਿਕ ਰੀਜਨ ਤੱਕ, ਜਿਨ੍ਹਾਂ ਦੀ ਉਮਰ 35 ਤੋਂ 54 ਸਾਲ ਦੇ ਵਿੱਚ ਵਿੱਚ ਆ, ਤੇ ਔਰਤਾਂ ਜਿਹੜੀਆਂ ਨੇ ਇਹ ਜ਼ਿਆਦਾ ਕਿਸੇ ਨਾ ਕਿਸੇ ਤਰ੍ਹਾਂ ਫੂਡ ਬੈਂਕ ਬਾਰੇ ਜਾਣਦੇ ਆ ਜਾਂ ਉਹਨੂੰ ਯੂਜ਼ ਕਰਦੇ ਆ। 78% ਜਿਹੜੇ ਕਿਊਬੈਕ ਦੇ ਰੈਜ਼ੀਡੈਂਟਸ ਨੇ, ਜਿਹੜੇ 55 ਸਾਲ ਤੋਂ ਜ਼ਿਆਦਾ ਨੇ, ਉਹਨਾਂ ਦਾ ਕਿਸੇ ਨਾ ਕਿਸੇ ਤਰ੍ਹਾਂ ਫੂਡ ਬੈਂਕ ਦੇ ਨਾਲ ਕਨੈਕਸ਼ਨ ਆ, ਕਿਉਂਕਿ ਪਿਛਲੇ ਸਮੇਂ ਵਿੱਚ ਗਰੋਸਰੀ ਦੀਆਂ ਕੀਮਤਾਂ ਬਹੁਤ ਵਧੀਆਂ, ਫੂਡ ਇਨਸਿਕਿਉਰਿਟੀ ਹੋਈ ਆ। ਬਹੁਤ ਸਾਰੇ ਕੈਨੇਡੀਅਨ ਜਿਹੜੇ ਆ ਉਹ ਸਸਤਾ ਫੂਡ ਖਰੀਦ ਰਹੇ ਆ ਤੇ ਕਿਉਂਕਿ ਜਿਹੜੀਆਂ ਕੀਮਤਾਂ ਬਹੁਤ ਜ਼ਿਆਦਾ ਆ ਤੇ ਪੰਜਾਂ ਦੇ ਵਿੱਚੋਂ ਇੱਕ ਰਿਸਪੋਂਡੈਂਟ ਜਿਹੜਾ ਆ ਉਹ ਘੱਟ ਖਾ ਰਿਹਾ ਆ, ਉਹ ਕਿਉਂਕਿ ਅਫੋਰਡੇਬਿਲਟੀ ਇਸ਼ੂ ਆ। ਹੁਣ ਇਹ 20% ਲੋਕ ਨੇ, ਤੁਸੀਂ ਇਹ ਦੇਖ ਲਓ ਵੀ ਗਰੀਬੀ ਦੀ ਹੱਦ, ਇਹ ਗਰੀਬੀ ਹੋਊਗੀ, ਹੋਰ ਇਹ ਕੀ ਹੋਊਗਾ? ਕੈਨੇਡਾ ਕੋਈ ਡਿਵੈਲਪਿੰਗ ਕੰਟਰੀ ਤਾਂ ਹੈ ਨਹੀਂਗਾ, ਤਾਂ ਡਿਵੈਲਪਡ ਕੰਟਰੀ ਆ। ਇਹਦੇ ਵਿੱਚ ਪੰਜਾਂ ਦੇ ਵਿੱਚੋਂ ਇੱਕ ਜਣਾ ਜਿੰਨੀ ਉਹਨੂੰ ਰੋਟੀ ਖਾਣੀ, ਰੋਟੀ ਮਤਲਬ ਜੋ ਵੀ ਉਹ ਸਟੇਪਲ ਫੂਡ ਖਾਂਦੇ ਆ, ਜੋ ਵੀ ਆਪਣਾ ਉਹਨਾਂ ਦਾ ਭੋਜਨ ਆ, ਜਿੰਨਾ ਉਹਨਾਂ ਨੂੰ ਖਾਣਾ ਚਾਹੀਦਾ ਉਹ ਤੋਂ ਘੱਟ ਖਾ ਰਹੇ ਆ। ਕਿਉਂ ਘੱਟ ਖਾ ਰਹੇ? ਕਿਉਂਕਿ ਉਹਨਾਂ 'ਚ ਲੈਣ ਦੀ ਹਿੰਮਤ ਨਹੀਂ। 28% ਇਹ ਕਹਿੰਦੇ ਆ ਕਿ ਜਿਹੜੀਆਂ ਵਧਦੀਆਂ ਕੀਮਤਾਂ ਨੇ ਉਹਦਾ ਫੂਡ ਹੈਬਿਟਸ ਦੇ ਉੱਤੇ ਕੋਈ ਅਸਰ ਨਹੀਂ। 28% ਕਹਿੰਦੇ ਆ ਕਿ ਜਿਹੜੀਆਂ ਇਹ ਫੂਡ ਪ੍ਰਾਈਸਿਸ ਵਧੇ ਆ, ਇਹਨਾਂ ਦਾ ਵੱਖਰੇ ਤਰੀਕੇ ਦੇ ਨਾਲ ਉਹਦੇ ਉੱਤੇ ਜਿਹੜਾ ਫਰਕ ਆ ਉਹ ਦੇਖਿਆ ਜਾ ਰਿਹਾ ਆ। 2/3 ਜਿਹੜੇ ਰਿਸਪੋਂਡੈਂਟ ਨੇ ਉਹ ਇਹ ਕਹਿੰਦੇ ਆ ਕਿ ਉਹਨਾਂ ਕੋਲੇ ਮਤਲਬ ਸਪੋਰਟ ਦੇ ਲਈ ਜਿਹੜੇ ਓਨਾ ਜ਼ਿਆਦਾ ਨਹੀਂ ਕੀਤਾ ਜਾ ਰਿਹਾ ਜਿੰਨਾ ਜ਼ਿਆਦਾ ਕੀਤਾ ਜਾਣਾ। ਸੋ ਪਿਛਲੇ ਸਮੇਂ ਦੇ ਵਿੱਚ ਜਿਸ ਕਿਸਮ ਦੀਆਂ ਰਿਪੋਰਟਸ ਸਾਹਮਣੇ ਆਈਆਂ ਚਿੰਤਾਜਨਕ ਨੇ। ਕੈਨੇਡਾ ਦੇ ਵਿੱਚ ਗਰੋਸਰੀ ਦੀਆਂ ਵੱਧਦੀਆਂ ਕੀਮਤਾਂ ਤੇ ਉਹਦੇ ਤੋਂ ਬਾਅਦ ਲੋਕ ਜਿਸ ਤਰੀਕੇ ਦੇ ਨਾਲ ਇੱਧਰਲੇ ਪਾਸੇ ਨੂੰ ਗਏ ਆ ਕਿ ਖਾਣਾ ਪੀਣਾ ਵੀ ਉਹਨਾਂ ਦਾ ਇੱਕ ਅਸਰ ਇਹਦੇ ਉੱਤੇ ਹੋ ਗਿਆ, ਤਾਂ ਬਹੁਤ ਹੈਰਾਨੀ ਵਾਲੀ ਗੱਲ ਆ। ਅਗਲੀ ਗੱਲਬਾਤ ਦੋਸਤੋ, ਕੋਰਟ ਸ਼ੈਰਫ ਦੀ ਕੈਨੇਡਾ ਦੇ ਵਿੱਚ ਕਮੀ ਦੱਸੀ ਜਾ ਰਹੀ ਆ। ਕੋਰਟ ਸ਼ੈਰਫ ਹੁੰਦੇ ਆ ਜਿਹੜੇ ਅਦਾਲਤਾਂ ਦੇ ਵਿੱਚ ਜਿਹੜੀ ਸਿਕਿਉਰਿਟੀ ਹੁੰਦੇ ਆ, ਜਿੱਦਾਂ ਪੁਲਿਸ ਵਾਲੇ ਕਹਿ ਲਓ ਅਦਾਲਤਾਂ ਦੇ ਵਿੱਚ ਜਿਹੜੇ ਕੋਰਟ ਰੂਮ ਦੇ ਵਿੱਚ ਹੁੰਦੇ ਆ, ਉਹ ਕੀ ਕਰਦੇ ਨੇ, ਪ੍ਰਿਜ਼ਨਰ ਨੂੰ ਲੈ ਕੇ ਆਉਂਦੇ, ਕੈਦੀਆਂ ਨੂੰ ਕੋਰਟ ਤੱਕ ਲੈ ਕੇ ਆਉਣਾ ਵੀ ਉੱਥੇ ਤੱਕ ਦੇਖਣਾ ਉਹਨੂੰ ਕੁਛ ਕਵੇ ਨਾ, ਉਹ ਖਾਸ ਡਿਊਟੀ ਵਾਲੇ ਬੰਦੇ ਹੁੰਦੇ ਜਿਹਨਾਂ ਨੂੰ ਕੋਰਟ ਸ਼ੈਰਿਫਸ ਕਹਿੰਦੇ ਆ। ਤੇ ਪ੍ਰੋਸੈਸ ਜਿਹੜਾ ਉਹ ਸਾਰਾ ਠੀਕ ਠਾਕ ਚੱਲੇ। ਜਿਹੜੇ ਉਹ ਹੁਣ ਟਰਾਇਲ ਲਾਇਰ ਐਸੋਸੀਏਸ਼ਨ ਜਿਹੜੇ BC ਦੇ ਵਿੱਚ ਨੇ, ਉਹ ਇਹ ਕਹਿ ਰਹੇ ਆ ਕਿ ਇਹਨਾਂ ਦੀ ਸਾਡੇ ਕੋਲ ਕ੍ਰਿਟੀਕਲ ਸ਼ਾਰਟੇਜ ਆ ਤੇ ਇਹ ਬਹੁਤ ਇੱਕ ਵੱਡੀ ਚਿੰਤਾ ਵਾਲੀ ਗੱਲ ਆ। ਕੋਰਟ ਸ਼ੈਰਿਫਸ ਦੀ ਸ਼ਾਰਟੇਜ ਦੇ ਨਾਲ ਹੋ ਕੀ ਰਿਹਾ ਕਿ ਡਿਲੇ ਹੋ ਰਿਹਾ ਆਪਣੇ ਜਸਟਿਸ ਸਿਸਟਮ ਦੇ ਵਿੱਚ ਤੇ ਸਪੈਸ਼ਲੀ ਜਿਹੜੇ ਕ੍ਰਿਮੀਨਲ ਕੇਸਸ ਨੇ। ਸੋ ਇਹ ਜਿਹੜਾ 27 ਮਈ ਨੂੰ ਦੋ ਕੇਸ ਡਿਲੇ ਕੀਤੇ ਗਏ ਕਿਉਂਕਿ ਇਹਨਾਂ ਕੋਲ ਇਨਫ ਸ਼ੈਰਿਫ ਹੈ ਨਹੀਂ ਸੀ ਤੇ ਜਿਹਦੇ ਨਾਲ ਫਿਰ ਜਿਹੜੇ ਲਾਇਰ ਸੀ ਜਾਂ ਪ੍ਰੋਸੀਕਿਊਟਰ ਸੀ ਉਹਨਾਂ ਦੇ ਉੱਤੇ ਅਸਰ ਪਿਆ। ਸ਼ੈਰਿਫ ਹੀ ਰਿਸਪੌਂਸੀਬਲ ਹੁੰਦਾ ਕਿ ਉਹਨੇ ਸੇਫਲੀ ਟਰਾਂਸਪੋਰਟ ਕਰਨਾ ਆ ਜਿਹੜੇ ਅਕਿਊਜ਼ਡ ਨੇ ਉਹਨਾਂ ਨੂੰ ਕੋਰਟ ਤੱਕ ਤੇ ਉਹਨਾਂ ਨੂੰ ਜਿਹੜਾ ਪ੍ਰੋਵਾਈਡ ਕਰਨਾ ਕੋਰਟ ਰੂਮ ਸਿਕਿਉਰਿਟੀ। ਐਸੋਸੀਏਸ਼ਨ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਉਹ ਇਹ ਕਹਿ ਰਹੇ ਆ ਕਿ ਸ਼ਾਰਟੇਜ ਦਾ ਇੰਪੈਕਟ ਐਡਮਿਨਿਸਟ੍ਰੇਸ਼ਨ, ਇਹਦੇ ਜਸਟਿਸ ਦੇ ਐਡਮਿਨਿਸਟ੍ਰੇਸ਼ਨ ਦੇ ਉੱਤੇ ਪੈ ਰਿਹਾ। ਸੋ ਹੁਣ ਜਿਹੜੇ ਅਟਾਰਨੀ ਜਨਰਲ ਦੇ ਆਫਿਸ ਨੇ ਇਹ ਉਹਨੂੰ ਬੇਨਤੀ ਕੀਤੀ ਗਈ ਹੈ ਆਫਿਸ ਨੂੰ ਕਿ ਇਸ ਇਸ਼ੂ ਨੂੰ ਜਿੰਨੀ ਜਲਦੀ ਹੋ ਸਕਦਾ ਇਹਨੂੰ ਰਿਜ਼ੋਲਵ ਕੀਤਾ ਜਾਵੇ।
ਕੋਰਟ ਰੂਮ ਵੀ, ਮਤਲਬ ਅਦਾਲਤਾਂ ਵੀ ਬੰਦ ਹੁੰਦੀਆਂ ਕਈ ਕੇਸਿਸ ਦੇ ਵਿੱਚ ਜਿੱਥੇ ਸ਼ੈਰਿਫ ਨਹੀਂ ਹੈ, ਮਤਲਬ ਸ਼ੈਰਿਫ ਹੈ ਨਹੀਂ, ਤੇ ਇਸ ਕਰਕੇ ਜਿਹੜੇ ਕੋਰਟ ਰੂਮ ਅਕਸਰ ਹੀ ਬੰਦ ਹੋ ਰਹੇ ਆ। ਕੋਰਟ ਦੇ ਵਿੱਚ ਡਿਲੇ ਕੇਸਿਸ ਦੇ ਵਿੱਚ ਹੋ ਰਿਹਾ, ਵਿਕਟਮ ਜਿਹੜੇ ਨੇ ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲ ਰਿਹਾ ਜਿੰਨੀ ਜਲਦੀ ਮਿਲਣਾ ਚਾਹੀਦਾ। ਸੋ ਆਪਾਂ BC ਦੇ ਵਿੱਚ ਜਾਂ ਇੱਥੇ ਕੈਨੇਡਾ ਦੇ ਵਿੱਚ ਗੱਲਬਾਤ ਕਰਦੇ, ਸਾਡੇ ਕੋਲ ਡਾਕਟਰ ਪੂਰੇ ਨਹੀਂ, ਸਾਡੇ ਕੋਲ ਨਰਸਾਂ ਪੂਰੀਆਂ ਨਹੀਂ। ਡਾਕਟਰ ਪੂਰੇ ਨਾ ਹੋਣ ਕਰਕੇ ਸਾਨੂੰ ਐਮਰਜੈਂਸੀ ਡਿਪਾਰਟਮੈਂਟ ਹਸਪਤਾਲਾਂ ਦੇ ਵੀਕਐਂਡ ਦੇ ਉੱਤੇ ਬੰਦ ਕਰਨੇ ਪੈਂਦੇ ਆ। ਸਾਡੇ ਕੋਲੇ ਟੀਚਰ ਪੂਰੇ ਨਹੀਂ, ਅਸੀਂ ਟੀਚਰ ਜਿਹੜੇ ਆ ਉਹ ਰੱਖਣ ਜਾ ਰਹੇ ਆ ਜਿਹੜੇ ਕੁਆਲੀਫਾਈਡ ਜਾਂ ਸਰਟੀਫਾਈਡ ਨਹੀਂ ਆ। ਸਾਡੇ ਕੋਲੇ ਹੁਣ ਕੋਰਟ ਸ਼ੈਰਿਫ ਵੀ ਨਹੀਂ ਆ। ਅਦਾਲਤਾਂ ਇਸ ਕਰਕੇ ਬੰਦ ਰਹਿੰਦੀਆਂ ਜਾਂ ਲੇਟ ਹੋ ਜਾਂਦਾ ਕਿਉਂਕਿ ਉੱਥੇ ਸਿਕਿਉਰਿਟੀ ਵਾਲੇ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।